ਕੀ ਪੰਜਾਬ ਦੇ ਪਾਣੀਆਂ ਤੇ ਹਰਿਆਣਾ ਜਾਂ ਫਿਰ ਹੋਰਨਾਂ ਸੂਬਿਆਂ ਦਾ ਵਾਕਈ ਹੀ ਕੋਈ ਹੱਕ ਹੈ?
ਕੀ ਤੁਹਾਨੂੰ ਪਤਾ SYL ਦਾ ਅਸਲ ਮੁੱਦਾ ਕੀ ਹੈ? ਕੀ ਤੁਸੀਂ ਜਾਣਦੇ ਹੋ ਪਹਾੜਾਂ ਤੋਂ ਲੱਖਾਂ ਏਕੜ ਪਾਣੀ ਆਉਣ ਦੇ ਬਾਵਜੂਦ ਵੀ ਸਾਡੇ ਪੰਜਾਬ ਦੇ ਦਰਿਆਵਾਂ ਵਿੱਚ ਪਾਣੀ ਕਿਉਂ ਨਹੀਂ? ਇਸ ਤੋਂ ਇਲਾਵਾ ਕੀ ਤੁਹਾਨੂੰ ਪਤਾ SYL ਤੋਂ ਬਿਨਾਂ ਕਿੰਨੇ ਪ੍ਰੋਜੈਕਟਾਂ ਦੁਆਰਾ ਰੋਜ਼ਾਨਾ ਪੰਜਾਬ ਦਾ ਪਾਣੀ ਹਰਿਆਣਾ, ਰਾਜਸਥਾਨ ਅਤੇ ਦਿੱਲੀ ਤੱਕ ਪਹੁੰਚਾਇਆ ਜਾਂਦਾ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗਾ। ਆਖਿਰ ਤੱਕ ਜ਼ਰੂਰ ਦੇਖਿਓ ਅਤੇ ਆਪਣਾ ਫਰਜ਼ ਸਮਝਦੇ ਹੋਏ ਆਉਣ ਵਾਲੀ ਪੀੜ੍ਹੀ ਲਈ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। SYL ਦਾ ਇੱਕ ਅਜਿਹਾ ਮੁੱਦਾ ਹੈ ਜਿਸ ਦੀ ਜਾਣਕਾਰੀ ਪੰਜਾਬ ਦੇ ਹਰ ਇੱਕ ਵਰਗ ਦੇ ਹਰ ਇੱਕ ਇਨਸਾਨ ਨੂੰ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦਾ ਸਿੱਧਾ ਸੰਬੰਧ ਪੰਜਾਬ ਦੇ ਪਾਣੀਆਂ ਨਾਲ ਅਤੇ ਪੰਜਾਬ ਦੇ ਭਵਿੱਖ ਨਾਲ ਹੈ। SYL ਦਾ ਅੱਖਰੀ ਅਰਥ ਹੈ ਸਤਲੁਜ ਯਮੁਨਾ ਲਿੰਕ। SYL ਨੂੰ ਸਮਝਣ ਲਈ ਸਾਨੂੰ ਇਤਿਹਾਸ ਦੇ ਕੁਝ ਪੰਨੇ ਜ਼ਰੂਰ ਫੋਲਣੇ ਪੈਣਗੇ। ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਪੰਜਾਬ ਦਾ ਖੇਤਰਫਲ ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ ਸੀ। ਆਜ਼ਾਦੀ ਵੇਲੇ ਬਟਵਾਰੇ ਕਾਰਨ ਪੰਜਾਬ ਦੇ ਦੋ ਹਿੱਸੇ ਕਰ ਦਿੱਤੇ ਗਏ। ਇਸ ਤੋਂ ਬਾਅਦ 1966 ਵਿੱਚ ਇੱਕ ਵਾਰ ਫਿਰ ਤੋਂ ਬੋਲੀ ਦੇ ਆਧਾਰ 'ਤੇ ਪੰਜਾਬ ਨੂੰ ਹਰਿਆਣਾ, ਹਿਮਾਚਲ ਰਾਜਾਂ ਦੇ ਰੂਪ ਵਿੱਚ ਵੰਡ ਦਿੱਤਾ ਗਿਆ। ਇਹਨਾਂ ਰਾਜਾਂ ਦੀ ਵੰਡ ਨਾਲ ਪਾਣੀਆਂ ਦੇ ਮੁੱਦੇ ਨੇ ਜਨਮ ਲਿਆ। ਸਤਲੁਜ ਦਰਿਆ ਜੋ ਪੰਜਾਬ ਨੂੰ ਪਾਣੀ ਮੁਹੱਈਆ ਕਰਵਾਉਂਦਾ ਹੈ, ਉਸ ਉੱਪਰ ਹਰਿਆਣਾ ਨੇ ਆਪਣਾ ਹੱਕ ਜਤਾਉਂਦੇ ਹੋਏ ਪਾਣੀ ਦੀ ਮੰਗ ਕੀਤੀ, ਜਿਸ ਨਾਲ ਦੋਨਾਂ ਸਟੇਟਾਂ ਦੇ ਰਿਸ਼ਤੇ ਵੀ ਵਿਗੜ ਗਏ। ਇਸ ਮਸਲੇ ਨੂੰ ਸੁਲਝਾਉਣ ਲਈ ਸਾਲ 1976 ਵਿੱਚ SYL ਯਾਨੀ ਕਿ ਸਤਲੁਜ ਯਮੁਨਾ ਲਿੰਕ ਨਾਮ ਦੀ ਯੋਜਨਾ ਬਣਾਈ ਗਈ, ਜਿਸ ਦੀ ਸ਼ੁਰੂਆਤ ਦੇਸ਼ ਦੀ ਪਹਿਲੀ ਮਹਿਲਾ PM Indira Gandhi ਨੇ ਕੀਤੀ। ਇਸ ਯੋਜਨਾ ਤਹਿਤ ਇਹ ਤੈਅ ਕੀਤਾ ਗਿਆ ਕਿ ਪੰਜਾਬ ਤੋਂ ਹਰਿਆਣਾ ਨੂੰ ਪਾਣੀ ਲਿਆਉਣ ਲਈ ਸਤਲੁਜ ਦਰਿਆ ਤੋਂ ਯਮੁਨਾ ਨਦੀ ਤੱਕ ਇੱਕ ਨਵੀਂ ਨਹਿਰ ਬਣੇਗੀ, ਜੋ ਇਹਨਾਂ ਦੋਨਾਂ ਨੂੰ ਜੋੜੇਗੀ। ਇਸ SYL ਯੋਜਨਾ ਲਈ ਇੰਦਰਾ ਗਾਂਧੀ ਦੇ ਸਮੇਂ ਉਸ ਸਮੇਂ ਦੇ ਪੰਜਾਬ ਅਤੇ ਹਰਿਆਣਾ ਦੋਨਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਸਾਈਨ ਕੀਤੇ। ਇਹ ਨਹਿਰ ਹਰਿਆਣਾ ਦੇ ਕਿਸਾਨਾਂ ਲਈ ਵਰਦਾਨ ਹੋਵੇਗੀ, ਪਰ ਉੱਥੇ ਹੀ ਇਸ ਨਾਲ ਪੰਜਾਬ ਦੀ ਬਰਬਾਦੀ ਵੀ ਤੈਅ ਹੈ, ਕਿਉਂਕਿ ਪੰਜਾਬ ਕੋਲ ਆਪਣੇ ਗੁਜ਼ਾਰੇ ਲਈ ਵੀ ਪੂਰਾ ਪਾਣੀ ਨਹੀਂ ਹੈ। ਅਜਿਹੇ ਵਿੱਚ SYL ਬਣਨ ਉਪਰੰਤ ਪੰਜਾਬ ਪਾਣੀ ਦੀ ਬੂੰਦ-ਬੂੰਦ ਲਈ ਤਰਸੇਗਾ। ਅਜਿਹੇ ਵਿੱਚ ਦੋਨੇ ਰਾਜ ਆਪਸ ਵਿੱਚ ਭਿੜਨ ਲੱਗੇ। ਇਸ ਉਪਰੰਤ 2004 ਵਿੱਚ ਪੰਜਾਬ ਸਰਕਾਰ ਨੇ ਵਿਧਾਨ ਸਭਾ ਵਿੱਚ ਬਿੱਲ ਪਾਸ ਕਰਵਾ ਕੇ ਜਲ ਵਿਧਾਨ ਨਾਲ ਜੁੜੇ ਸਾਰੇ ਸਮਝੌਤਿਆਂ ਨੂੰ ਰੱਦ ਕਰ ਦਿੱਤਾ। ਇਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਇਸ ਵਿਰੁੱਧ ਕੇਂਦਰ ਨਾਲ ਗੱਲਬਾਤ ਕੀਤੀ। ਇਸ ਤਰ੍ਹਾਂ ਹਾਲਾਤਾਂ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਫੈਸਲੇ ਵਿਰੁੱਧ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਪੰਜਾਬ ਅਤੇ ਹਰਿਆਣਾ ਦਾ ਇਹ ਜਲ ਵਿਵਾਦ ਉਸੇ ਤਰ੍ਹਾਂ ਹੀ ਲਟਕ ਰਿਹਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਹਰਿਆਣਾ ਸਰਕਾਰ ਨੇ 90% ਨਹਿਰ ਦਾ ਕੰਮ ਪੂਰਾ ਕੀਤਾ ਹੋਇਆ ਹੈ, ਬਾਕੀ ਰਹਿੰਦਾ 10% ਪੰਜਾਬ ਸਰਕਾਰ ਦੁਆਰਾ ਰੋਕ ਦਿੱਤਾ ਗਿਆ ਸੀ। SYL ਹੁਣ ਸਿਰਫ ਰਾਜਨੀਤਿਕ ਮੁੱਦਾ ਬਣ ਕੇ ਰਹਿ ਗਿਆ ਹੈ। ਦੋਨੇ ਸਟੇਟਾਂ ਦੇ ਰਾਜਨੀਤਿਕ ਨੇਤਾ ਆਪਣੀਆਂ ਵੋਟਾਂ ਲਈ ਚੋਣਾਂ ਸਮੇਂ ਇਸ ਮੁੱਦੇ ਨੂੰ ਚੁੱਕ ਲੈਂਦੇ ਹਨ।
ਹੁਣ ਆਪਾਂ ਸਮਝਦੇ ਹਾਂ ਕਿ ਪੰਜਾਬ ਕੋਲ ਸਿਰਫ ਇੰਨਾ ਹੀ ਪਾਣੀ ਹੈ। ਕਿ ਜੋ ਹਾਲਾਤ ਅੱਜ ਕੱਲ੍ਹ ਦਰਿਆਵਾਂ ਦੇ ਹਨ, ਕੀ ਉਹ ਪਹਿਲਾਂ ਵੀ ਇਸੇ ਤਰ੍ਹਾਂ ਹੀ ਸੀ? ਪੰਜਾਬ ਦੇ ਦਰਿਆਵਾਂ ਉੱਪਰ ਲੰਘਦੇ ਸਮੇਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਇਹਨਾਂ ਵਿੱਚ ਪਾਣੀ ਇੰਨਾ ਘੱਟ ਕਿਉਂ ਹੈ। ਇਹ ਸਿਰਫ ਨਾਮ ਦੇ ਹੀ ਦਰਿਆ ਹਨ, ਪਾਣੀ ਇਹਨਾਂ ਵਿੱਚ ਸਿਰਫ ਇੱਕ ਨਹਿਰ ਦੇ ਬਰਾਬਰ ਵੀ ਨਹੀਂ। ਚਲੋ ਸਮਝਦੇ ਹਾਂ ਪੰਜਾਬ ਦੇ ਪਾਣੀਆਂ ਦੀ ਅਸਲ ਲੁੱਟ ਕਿੱਥੇ ਹੋ ਰਹੀ ਹੈ। ਜੇਕਰ 1947 ਤੋਂ ਪਹਿਲਾਂ ਪੰਜਾਬ ਦਾ ਪਾਣੀ ਕਿਤੇ ਬਾਹਰ ਜਾਂਦਾ ਸੀ ਤਾਂ ਉਹ ਸਿਰਫ ਬੀਕਾਨੇਰ ਨੂੰ ਜਾਂਦਾ ਸੀ। ਜਿਹੜੀ ਫਿਰੋਜ਼ਪੁਰ ਤੋਂ ਕੰਗ ਕਨਾਲ ਨਿਕਲਦੀ ਹੈ, ਉਸ ਨੂੰ ਬੀਕਾਨੇਰ ਫੀਡਰ ਵੀ ਕਹਿੰਦੇ ਹਨ। ਸਿਰਫ ਉਹੀ ਇੱਕ ਨਹਿਰ ਪੰਜਾਬ ਤੋਂ ਬਾਹਰ ਜਾਂਦੀ ਸੀ, ਉਹ ਵੀ ਮੁਫਤ ਨਹੀਂ ਸੀ। ਬੀਕਾਨੇਰ ਦਾ ਰਾਜਾ ਉਸ ਦੇ ਬਦਲੇ ਪੈਸੇ ਦਿੰਦਾ ਸੀ। ਉਸ ਸਮੇਂ 1947 ਤੱਕ ਪੰਜਾਬ ਨੂੰ ਇਹ ਪੈਸੇ ਮਿਲਦੇ ਰਹੇ। ਭਾਰਤ ਸਰਕਾਰ ਨੇ ਆਜ਼ਾਦੀ ਤੋਂ ਬਾਅਦ ਇਹ ਪਾਣੀ ਨੂੰ ਵੀ ਮੁਫਤ ਕਰ ਦਿੱਤਾ। ਇਸ ਤੋਂ ਬਾਅਦ ਨਹਿਰੂ ਸਮੇਂ 1950 ਵਿੱਚ ਪੰਜਾਬ ਦੇ ਦਰਿਆਵਾਂ ਨੂੰ ਜੋੜਨ ਦੇ ਨਾਮ 'ਤੇ ਕੰਮ ਸ਼ੁਰੂ ਹੋਇਆ। ਉਸ ਸਮੇਂ ਗੁਲਜ਼ਾਰੀ ਲਾਲ ਨੰਦਾ ਕੇਂਦਰ ਵਿੱਚ ਸਿੰਚਾਈ ਮੰਤਰੀ ਸੀ। ਉਹ ਪਲੈਨਿੰਗ ਕਮਿਸ਼ਨ ਦਾ ਵਾਈਸ ਚੇਅਰਮੈਨ ਵੀ ਸੀ। ਉਸ ਦੀ ਦੇਖ ਰੇਖ ਵਿੱਚ ਦੋ ਵੱਡੇ ਪ੍ਰੋਜੈਕਟ, ਇੱਕ ਭਾਖੜਾ ਨੰਗਲ ਅਤੇ ਦੂਜਾ ਹਰੀਕੇ ਹੈੱਡ ਵਰਕਸ, ਇਹਨਾਂ 'ਤੇ ਕੰਮ ਸ਼ੁਰੂ ਹੋਇਆ। ਜਿਹੜਾ ਭਾਖੜਾ ਨੰਗਲ ਤੇ ਬਿਆਸ ਪ੍ਰੋਜੈਕਟ ਸੀ, ਉਸ ਵਿੱਚ ਇੱਕ ਭਾਖੜਾ ਡੈਮ ਦੀ ਉਸਾਰੀ ਸੀ ਤੇ ਦੂਜਾ ਬਿਆਸ ਦੇ ਪਾਣੀ ਨੂੰ ਸਤਲੁਜ ਵਿੱਚ ਪਾਉਣਾ, ਜਿਸ ਦੇ ਲਈ ਸਰਕਾਰ ਨੇ ਬਿਆਸ ਸਤਲੁਜ ਲਿੰਕ ਨਹਿਰ ਕੱਢੀ। ਇਸ ਵਿੱਚ ਉਹਨਾਂ ਨੇ ਕੀ ਕੀਤਾ ਕਿ ਹਿਮਾਚਲ ਵਿੱਚ ਮੰਡੀ ਸ਼ਹਿਰ ਨੇੜੇ ਸਤਲੁਜ ਨਹਿਰ ਉੱਪਰ ਪਾਂਡੂ ਡੈਮ ਉੱਤੇ ਬੰਨ੍ਹ ਬਣਾ ਦਿੱਤਾ। ਉੱਥੋਂ 12 ਕਿਲੋਮੀਟਰ ਲੰਬੀ ਸੁਰੰਗ ਰੀਗਰ ਤੱਕ ਪੁੱਟੀ ਅਤੇ ਫਿਰ ਰੀਗਰ ਤੋਂ 20 ਕਿਲੋਮੀਟਰ ਤੱਕ ਲੰਬੀ ਨਹਿਰ ਜੋ ਸੁੰਦਰ ਨਗਰ ਤੱਕ ਆਉਂਦੀ ਹੈ, ਉਹ ਬਣਾਈ ਗਈ। ਸੁੰਦਰ ਨਗਰ ਤੋਂ ਲੈ ਕੇ ਫਿਰ ਸਤਲੁਜ ਤੱਕ 12 ਕਿਲੋਮੀਟਰ ਲੰਬੀ ਸੁਰੰਗ ਹੈ, ਜੋ ਅਲਸੀਦ ਖੱਡ ਕੋਲ ਜਾ ਕੇ ਗੋਬਿੰਦ ਸਾਗਰ ਦੇ ਉੱਪਰਲੇ ਪਾਸੇ ਸਤਲੁਜ ਵਿੱਚ ਪੈਂਦੀ ਹੈ। ਇਹ ਜੋ ਸਾਰਾ ਸਤਲੁਜ ਅਤੇ ਬਿਆਸ ਦਾ ਪਾਣੀ 75 ਲੱਖ ਏਕੜ ਫੁੱਟ ਤੋਂ ਜ਼ਿਆਦਾ ਪਾਣੀ ਹੈ, ਜਿਸ ਨੂੰ ਗੋਬਿੰਦ ਸਾਗਰ ਝੀਲ ਵਿੱਚ ਰੋਕਿਆ। ਭਾਖੜਾ ਡੈਮ ਦੇ ਨਾਲ ਅਤੇ ਭਾਖੜਾ ਤੋਂ ਜਿਹੜਾ ਪਾਣੀ ਛੱਡਿਆ ਵੀ ਜਾਂਦਾ ਟਰਬਾਈਨਾਂ ਦੇ ਦੁਆਰਾ, ਉਸ ਨੂੰ 13 ਕਿਲੋਮੀਟਰ ਹੇਠਾਂ ਆ ਕੇ ਨੰਗਲ ਡੈਮ ਉੱਪਰ ਫਿਰ ਤੋਂ ਰੋਕਿਆ ਜਾਂਦਾ ਹੈ। ਫਿਰ ਇਹ ਪਾਣੀ ਪੰਜਾਬ ਤੋਂ ਪੱਕੀਆਂ ਨਹਿਰਾਂ ਦੁਆਰਾ ਬਾਹਰ ਜਾਂਦਾ ਹੈ। ਇਸ ਤਰ੍ਹਾਂ ਭਾਖੜਾ ਮੇਨ ਲਾਈਨ ਜੋ 1954 ਦੀ ਨਿਕਲੀ ਹੋਈ ਹੈ, ਇਸ ਰਾਹੀਂ ਦਿੱਲੀ, ਹਰਿਆਣਾ ਅਤੇ ਰਾਜਸਥਾਨ ਤੱਕ ਪਾਣੀ ਜਾਂਦਾ ਹੈ। ਇਸ ਵਿੱਚ ਤਾਂ ਸਿਰਫ ਉਸ ਸਮੇਂ ਹੀ ਪਾਣੀ ਆਉਂਦਾ ਹੈ ਜਦੋਂ ਹੜ੍ਹ ਆਉਂਦੇ ਆ, ਜਾਂ ਫਿਰ ਜਦੋਂ ਭਾਖੜਾ ਦੀ ਸੰਭਾਲ ਤੋਂ ਉੱਪਰ ਪਾਣੀ ਹੋ ਜੇ ਉਸ ਸਮੇਂ। ਇਸ ਤਰ੍ਹਾਂ ਦੂਜੇ ਪਾਸੇ 29 ਜਨਵਰੀ 1955 ਨੂੰ ਬਿਆਸ ਰਾਵੀ ਐਗਰੀਮੈਂਟ ਲਿਆਂਦਾ ਜਾਂਦਾ ਹੈ। ਫਿਰ ਇਸ ਐਗਰੀਮੈਂਟ ਰਾਹੀਂ ਰਾਵੀ ਦੇ ਪਾਣੀ ਨੂੰ ਪਠਾਨਕੋਟ ਕੋਲੋਂ ਮਾਧੋਪੁਰ ਹੈੱਡਵਰਕਸ ਦੁਆਰਾ, ਜਿਹੜਾ ਅੰਗਰੇਜ਼ਾਂ ਨੇ ਮਾਝੇ ਦੀ ਸਿੰਚਾਈ ਲਈ 1902 ਵਿੱਚ ਬਣਾਇਆ ਸੀ, ਉੱਥੋਂ ਰਾਵੀ ਬਿਆਸ ਲਿੰਕ ਨਹਿਰ ਪੁੱਟੀ, ਜਿਸ ਰਾਹੀਂ ਰਾਵੀ ਦੇ ਪਾਣੀ ਨੂੰ ਬਿਆਸ ਵਿੱਚ ਪਾਇਆ।
ਅਤੇ ਉੱਪਰ ਦੂਸਰੇ ਪਾਸੇ ਫਿਰੋਜ਼ਪੁਰ ਹੈੱਡਵਰਕਸ ਤੋਂ ਉੱਪਰ ਹਰੀਕੇ ਪੱਤਣ, ਜਿੱਥੇ ਸਤਲੁਜ ਅਤੇ ਬਿਆਸ ਮਿਲਦੇ ਹਨ, ਉੱਥੇ ਇੱਕ ਨਵਾਂ ਹੈੱਡਵਰਕਸ ਬਣਾਇਆ। ਇਸ ਤਰ੍ਹਾਂ ਹਰੀਕੇ ਤੇ ਰਾਵੀ ਦਾ ਪਾਣੀ, ਬਿਆਸ ਦਾ ਪਾਣੀ, ਸਤਲੁਜ ਦਾ ਬਾਕੀ ਬਚਿਆ ਸਾਰਾ ਪਾਣੀ ਇੱਥੇ ਰੋਕ ਲਿਆ ਗਿਆ। ਅਤੇ ਜਿਹੜਾ ਫਿਰੋਜ਼ਪੁਰ ਹੈੱਡਵਰਕਸ ਸੀ, ਜਿੱਥੋਂ ਅੰਗਰੇਜ਼ਾਂ ਵੇਲੇ ਚੜ੍ਹਦੇ ਤੇ ਲਹਿੰਦੇ ਪੰਜਾਬ ਲਈ ਨਹਿਰਾਂ ਨਿਕਲਦੀਆਂ ਸਨ, ਉਸ ਵਾਸਤੇ ਤਾਂ ਪਾਣੀ ਬਚਿਆ ਹੀ ਨਹੀਂ। ਪਰ ਹਰੀਕੇ ਤੋਂ ਦੋ ਪੱਕੀਆਂ ਨਹਿਰਾਂ ਕੱਢ ਦਿੱਤੀਆਂ ਗਈਆਂ, ਜੋ ਰਾਜਸਥਾਨ ਤੱਕ ਪਾਣੀ ਲੈ ਕੇ ਜਾਂਦੀਆਂ ਹਨ। ਇੱਕ ਬੀਕਾਨੇਰ ਫੀਡਰ ਨੂੰ ਸਪਲਾਈ ਦੇਣ ਲਈ 1953 ਵਿੱਚ ਅਤੇ ਦੂਸਰੀ ਇੰਦਰਾ ਗਾਂਧੀ ਨਹਿਰ 1961 ਵਿੱਚ ਕੱਢੀ ਗਈ, ਜਿਹੜੀ ਜੈਸਲਮੇਰ ਤੱਕ ਪੰਜਾਬ ਦਾ ਪਾਣੀ ਲੈ ਕੇ ਜਾਂਦੀ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹਨਾਂ ਪ੍ਰੋਜੈਕਟਾਂ ਨੂੰ ਫਲੌਪ ਪ੍ਰੋਜੈਕਟ ਕਹਿ ਕੇ ਵਰਲਡ ਬੈਂਕ ਦੁਆਰਾ ਇਸ ਦੀ ਨਿਖੇਧੀ ਵੀ ਕੀਤੀ ਜਾ ਚੁੱਕੀ ਹੈ। ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਵਿਚਾਰ ਕਮੈਂਟ ਦੇ ਰੂਪ ਵਿੱਚ ਜ਼ਰੂਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।